ਆ ਦਲਬੀਰ ਕੋਲ ਨਹੀਂ ਹੋ ਰਿਹਾ ਨੇ ਝੰਡਾ ਲਾ ਲਿਆ ਆ ਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਲਦੀ ਕਾਂਗਰਸ ਦਾ ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ ਹੋਣ ਜਦੋਂ ਬੰਦਾ ਕੋ ਕਬੂਲ ਲੈ ਆਪ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ ਐ ਬਾਕੀ ਐਂਟਰੀ ਜਿਹੜੀ ਹੈ ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ ਤੇਰਾ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਸ ਸਹੀ ਚ ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਨਾ ਕਿ ਕੱਲ ਵੇਖੋ ਇੱਕ ਬੜਾ ਅਨਪੋਰਚਿਊਨਿਟੀ ਇਨਸੀਡੈਂਟ ਹੋਇਆ ਟਰਨਟਾ ਜਿੱਥੇ ਇੱਕ ਡੀਐਸਪੀ ਤੇ ਹੁੰਦੇ ਪੁਲਿਸ ਮੁਲਾਜ਼ਮਾਂ ਤੇ ਹੁੰਦੀ ਹੈ ਇੱਕ ਆਪ ਦੇ ਸਰਪੰਚ ਨੇ ਸ਼ਰਿਆਂਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫਰੀ ਹੋ ਮੌਕੇ ਤੋਂ ਦੇਖਿਆ ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ ਚ ਹੋ ਰਹੀ ਹੈ ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਡ ਨੇ ਜੋ ਅਸੀਂ ਤੇ ਬੈਲ ਤੁਸੀਂ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪਦੇ ਕੰਟਰੋਲ ਚ ਹੈ ਇਹਨਾਂ ਦੇ ਹੱਥ ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਆ ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋਂ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਕਰਣਸ਼ਿਆਂ ਦੇ ਨੂੰ ਕਰੇ ਕਿ ਮੈਂ ਤੇ ਆਪਰਾਣਾ ਕਿ ਇਹਨਾਂ ਨੂੰ ਹੋ ਕੀ ਗਿਆ ਕੋ ਨੌਜਵਾਨ ਬੱਚਿਆਂ ਦਾ ਏ ਚੈਕਿੰਗ ਦੁਕਾਨਾਂ ਚੈੱਕ ਕਰਨ ਦਾ ਕੰਮ ਹੁੰਦਾ ਐ ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਐ ਦੇਖੋ ਪਿੱਛੇ ਤੁਹਾਨੂੰ ਯਾਦ ਹੋਵੇਗਾ ਇਸੇ ਨੇ ਅਮਨ ਅਰੂੜੇ ਨੇ ਐਥੇ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਿਹਾ ਸਾਡੇ ਵੌਲੰਟੀਅਰਜ਼ ਉਹਨਾਂ ਨੂੰ ਸੇਫਗਾਰਡ ਕਰਨ ਤੇ ਉਹਦਾ ਮਤਲਬ ਕਿ ਗਵਰਨਮੈਂਟ 'ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਿਹਾ ਥੈਟ ਮੀਨਸ ਉਹਨੇ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕੈਪेबल ਨਹੀਂ ਕਿ ਡਾਕਟਰ ਮੇਧਕਰ ਸਾਹਿਬ ਦੇ ਜਾਂ ਸ਼ਹੀਦ ਦੇ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀ ਜਿਹਨੇ ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ ਅਸੀਂ ਉਹਨੂੰ ਸੀਵਗਾਰਡ ਕਰਨ ਵਾਸਤੇ ਵੌਲੰਟੀਅਰਸਾਂ ਚ ਲੱਭ ਕੇ ਲੈ ਕੇ ਆ। ਉਹ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਿਸਟਮ। ਆਸ਼ੂ ਗ੍ਰਿਫਤਾਰੀ ਦਾ ਡਰ ਦਿਤਾ ਰਹੇ ਨੇ ਜੀ ਬਾਇਲੈਕਸ਼ਨ ਆਇਆ ਹੈ। ਤੁਸੀਂ ਇਹਦੇ ਬਾਰੇ ਜਾਣਕਾਰੀ। ਠੀਕ ਹੈ।